ਏਜੇਏ ਹੈਰੀਟੇਜ ਕਲੱਬ ਦੀਆਂ ਚੋਣਾਂ ਦੇ ਸਬੰਧ ਵਿੱਚ ਵੋਟਾਂ ਪਾਉਣ ਦਾ ਕੰਮ ਸ਼ੁਰੂ ਹੋ ਗਿਆ ਹੈ। ਵੋਟਾਂ ਪਾਉਣ ਤੋਂ ਪਹਿਲਾਂ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਘਨਸ਼ਿਆਮ ਥੋਰੀ ਨੇ ਸਮੂਹ ਮੈਂਬਰਾਂ ਨਾਲ ਮੁਲਾਕਾਤ ਕੀਤੀ ਅਤੇ ਗੱਲਬਾਤ ਕਰਦਿਆਂ ਹੋਇਆਂ ਉਹਨਾਂ ਨੇ ਆਖਿਆ ਕਿ ਵੋਟਾਂ ਪਾਉਣ ਦੇ ਪੂਰੇ ਪ੍ਰਬੰਧ ਕੀਤੇ ਗਏ ਹਨ ਅਤੇ ਸਾਰੇ ਹੀ ਮੈਂਬਰਾਂ ਵਿੱਚ ਕਾਫੀ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਹੈ।
ਅੱਜ ਇਲੈਕਸ਼ਨਾਂ ਦੇ ਪੂਰੇ ਪ੍ਰਬੰਧ ਹੈ। ਜਿਹੜੇ ਸਾਡੇ Additional Chief Administrator Amritsar Development Authority ਹੈ, ਉਹਨਾਂ ਨੂੰ ਰਿਟਰਨਿੰਗ ਅਫਸਰ ਲਗਾਇਆ। ਬਾਕੀ ਡੇ ਟੂ ਡੇ ਅਫੇਅਰਸ ਦੇ ਵਿੱਚ ਆਰਟੀ ਸਾਹਿਬ ਦੇਖ ਰਹੇ ਨੇ ਤੇ ਇਹ 16 ਸਾਲ ਬਾਅਦ ਅਸੀਂ ਇਲੈਕਸ਼ਨ ਕਰਾਉਣ ਜਾ ਰਹੇ ਹਾਂ ਤੇ ਕਾਫੀ ਇਹਦੇ ਵਿੱਚ ਉਤਸ਼ਾਹ ਦੇਖਿਆ ਗਿਆ। ਐਂਡ ਖਾਸ ਕਰ ਮੈਂ ਦੇਖ ਰਿਹਾ ਜਿਹੜੇ ਕਾਫੀ ਟਾਈਮ ਤੋਂ ਡਿਊਜ਼ ਪੈਂਡਿੰਗ ਸੀਗੇ, ਤਕਰੀਬਨ 80 ਤੋਂ 90 ਲੱਖ ਦੇ ਡਿਊਜ਼ ਵੀ ਕਲੈਕਟ ਹੋ ਗਏ, ਕਿਉਂਕਿ ਇਹਦੇ ਕਰਕੇ ਅਸੀਂ ਜਿੰਨੀ ਵੀ ਸਟੈਚੂਟਰੀ ਕੰਪਲਾਈਂਸ, ਕੋਈ ਪ੍ਰੋਵੀਡੈਂਟ ਫੰਡ ਦੀ, ਕੋਈ ਹੋਰ ESI ਦੀ, ਉਹ ਵੀ ਸਾਰਾ ਕਰਕੇ ਐਂਡ ਮੈਨੂੰ ਲੱਗਦਾ ਫਿਰ ਵੀ ਸਰਪਲਸ ਅਮਾਉਂਟ ਰਹੇਗੀ ਸਾਡੀ ਡਿਵੈਲਪਮੈਂਟ ਲਈ। ਤਾਂ ਮੈਂ ਆਸ ਕਰਦਾ ਵੀ ਸਾਰੇ ਕੋਆਪਰੇਟ ਕਰਨ ਐਂਡ ਵਧੀਆ ਇੱਕ ਯੂਨੈਨਿਮਸ ਟਾਈਪ ਦੀ ਡਿਸੀਜਨ ਹੋਵੇ, ਜਿਹੜੀ ਮਰਜ਼ੀ ਵੀ ਟੀਮ ਇਹਦੇ ਸਿਲੈਕਟ ਹੋਵੇ। ਮੈਂ ਚਾਹੁੰਦਾ ਕਿ ਜਦੋਂ ਤੱਕ ਸਾਰੇ ਕਲੱਬ ਮੈਂਬਰ, ਕਿਉਂਕਿ ਮੈਂ ਹੁਣ ਬਹੁਤ ਕਲੱਬ ਦੇਖ ਰਹੇ ਨੇ, ਐਟਲੀਸਟ 5-6 ਜ਼ਿਲ੍ਹਿਆਂ ਦੇ ਵਿੱਚ ਵੱਖ-ਵੱਖ ਕਲੱਬ ਦੇ ਵਿੱਚ ਬਤੌਰ ਪ੍ਰੈਜ਼ੀਡੈਂਟ ਜਾਂ ਅਦਰ ਕਪੈਸਿਟੀ ਦੇ ਵਿੱਚ ਦੇਖੇ ਨੇ, ਤੇ ਜਿੱਥੇ ਤੇ ਸਾਰੇ ਮੈਂਬਰਸ ਰਲ ਮਿਲ ਕੇ ਭਾਵੇਂ ਜਿਹੜੀ ਮਰਜ਼ੀ ਟੀਮ ਆਵੇ ਉਹਨੂੰ ਸਹਿਯੋਗ ਦਿੰਦੇ ਤਾਂ ਕਲੱਬ ਦੇ ਵਿੱਚ ਬਹੁਤ ਡਿਵੈਲਪਮੈਂਟ ਕੀਤੀ ਜਾ ਸਕਦੀ। ਤਾਂ ਮੈਂ ਇਹੀ ਆਸ ਰੱਖਦਾ।
ਆਪ।